ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੰਗੀਰ ਸਿੰਘ ਮਾਣੂਕੇ ਗਿੱਲ, ਹਰੇਕ ਵੀਡੀਓ ਤੇ ਕਮੈਂਟ ਹੁੰਦਾ, ਬਹੁਤ ਬਹੁਤ ਧੰਨਵਾਦ ਵੀਰ ਦਾ, ਜ਼ਿਲ੍ਹਾ ਮੋਗਾ। ਕਰੋ ਚੈੱਕ ਸੁਪਰ ਆਪਣਾ ਵੇਟ ਆਪਾਂ ਇਹਨੂੰ ਲਵਾਤੇ, ਦੇਖੋ ਤੁਹਾਡੇ ਸਾਹਮਣੇ ਹੀ ਆ, ਭੋਲੀ ਵਾਲੇ ਵੀਰ ਤੋਂ ਹੀ ਲਵਾਤੇ। ਕਰੋ ਦਰਸ਼ਨ। ਅੱਜ ਦੇਖਦੇ ਆਂ ਇਹਦਾ ਜ਼ੋਰ ਪਰਖਦੇ ਆਂ ਟਰਾਲੀ ਤੇ। ਮੱਕੀ ਕੱਟਣ ਲੱਗਿਆ ਮਨਪ੍ਰੀਤ ਬਾਈ ਦੇ। ਪਹਿਲਾਂ ਤਾਂ ਦੱਸਿਓ ਵੀ ਲੁੱਕ ਵੇਟਾਂ ਦੀ ਕਿੱਦਾਂ ਦੀ ਲੱਗਦੀ ਆ। 2 ਕੁਆਂਟਲ 80 ਕਿਲੋ ਵਜਨ ਹੈ ਜੀ ਇਕੱਲਾ ਵੇਟਾਂ ਦਾ, ਤੇ ਚੁੱਲ੍ਹਾ ਅਲੱਗਾ। ਚੁੱਲ੍ਹਾ ਹੈਗਾ 52 ਕਿਲੋ ਦਾ, ਹੋਲੈਂਡ ਦਾ ਜਿਹੜਾ ਨਾਲ ਆਉਂਦਾ। ਜਰੂਰ ਦੱਸਿਓ ਵੀ ਸੋਹਣਾ ਲੱਗਦਾ ਹੈ ਵੇਟ। ਭੋਲੀਏ ਵਾਲੇ ਵੀਰ ਦਾ ਲਾਇਆ ਵਾ। ਤੇ ਮਗਰਲੇ ਵੇਟ ਪਾਵਾਂਗੇ ਆਪਾਂ ਹਲੇ ਅਟਕ ਕੇ ਹਲੇ, ਕਿਉਂਕਿ ਐਡਾ ਹੁਣ ਇਹਨੇ ਚੱਲਣਾ ਨਹੀਂ ਟਰੈਕਟਰ ਨੇ, ਇਕੱਲਾ ਟਰਾਲੀ ਟਰਾਲੀ ਤੇ ਹੀ ਚੱਲਣਾ। ਫਿਰ ਆਲੂਆਂ ਦੀ ਵਾਹੀ ਮੂਹਰੇ ਮਗਰਲੇ ਵੇਟ ਪਾਵਾਂਗੇ। ਜੀ ਆਹ ਖੜਾ ਆਪਣਾ ਦੂਆ 3630 4 ਵੀਲ, 21 ਫੁੱਟੀ ਟਰਾਲੀ ਮਗਰ ਇਹਦੇ, ਤੇ ਆਹ ਰਾਜੇ ਮਗਰ ਹੈਗੀ ਐ 18 ਫੁੱਟੀ, 18.5। ਲਓ ਜੀ, ਪੱਕੇ ਹੌਲੈਂਡਾਂ ਵਾਲੇ ਮੱਕੀ ਦੀ ਚੱਲ ਪਈ ਆ ਵੀ 18 ਫੁੱਟੀ ਟਰਾਲੀ ਆਪਣੀ 18.5, ਇਹ ਟੂ ਵੀਲ ਮਗਰ ਪਾਤੀ। ਮਸ਼ੀਨ ਵੀ ਪਹੁੰਚ ਗਈ, ਚੱਲਦੇ ਆਂ ਲੈ ਕੇ ਟਰਾਲੀਆਂ ਉੱਥੇ ਨੂੰ। ਲਓ ਜੀ, ਟੈਂਕ ਭਰ ਗਿਆ। ਲੈ ਚੱਲ ਖਿੱਚ ਕੇ। ਹੌਲੈਂਡ ਲਈ ਲੈ ਰਹੇ ਆ ਜਾਲੀ ਆਪਾਂ 24 ਨੰਬਰ ਦੇ ਨਟ ਵਾਲੀ, 6 ਫੁੱਟ ਲੱਗਦੀ ਆ ਦੋਏ ਸੀਪਾਂ ਨੂੰ। ਜੱਸਾ ਬਾਈ ਕਟਾ ਰਿਹਾ ਨਾਲ। ਹਾਂ ਜੱਸੇ ਬੌਸ। ਹਾਂਜੀ, ਸਿੱਧੀ ਕੱਟਿਓ, ਕਾਣ ਚ ਨਾ ਕੱਟ ਦਿਓ। ਹਾਂਜੀ ਹਾਂ, ਫਿਰ ਉੱਥੇ ਜਾ ਕੇ ਧਰ ਕੇ ਫਿਰ ਬਹੁਤ ਔਖਾ ਹੁੰਦਾ ਬਾਅਦ ਮੇਂ। ਚੱਲਦਾ ਕਤੀਆ, ਲੱਗਿਆ ਹੋਇਆ ਵੀਰ ਕੱਟਣ।
ਲਓ ਜੀ, ਸੀਪਾਂ ਹੋਈਆਂ ਪਈਆਂ ਨੇ ਤਿਆਰ ਤੇ ਲੱਗਿਆ ਜਾਲੀ ਫਿੱਟ ਕਰਨਾ। ਦੇਖੋ ਦੋਏ ਆਹ ਆਪਣੀਆਂ ਦੂਈਆਂ ਨੇ। ਫੋਰਮੈਨ ਕੱਟ ਰਿਹਾ ਕੰਨ ਲਾਉਣੇ ਵਾਲੀ ਜਗ੍ਹਾ, ਜਿੱਥੇ ਕੰਨ ਲਾਉਣੇ ਨੇ। ਆਹ ਦੇਖੋ ਜੀਰਾ ਲਾਤਾ, ਇੱਥੇ ਲੱਗਣੇ ਨੇ ਇਹਦੇ ਕੰਨ ਸੀਪ ਦੇ। ਆਹ ਲਓ, ਇੱਧਰ ਨੇ ਵੀ ਮਾਰਿਆ ਜੀਰਾ। ਕੰਨ ਲਾ ਕੇ ਫਿਰ ਕਰਦੇ ਆ ਜਾਲੀ ਫਿੱਟ। ਕਰੋ ਚੈੱਕ, ਵੈਲਡਿੰਗ ਚੱਲਦੀ ਆ ਕੰਨਾਂ ਵਾਲੀ ਪੱਤੀ ਨੂੰ। ਲਓ ਜੀ, ਆਹ ਘੇਰਾ ਤਾਂ ਵੱਢਤਾ, ਲਾਤਾ ਲਵੇ। ਲੱਡੂ ਬਾਈ ਚਲਾ ਰਿਹਾ। ਟੈਂਕ ਲੱਗਿਆ ਕੱਢਣ। ਲਓ ਜੀ, ਨਵੇਂ ਘੇਰੇ ਦੇ ਵਿੱਚ ਵੜ ਗਏ ਆ। ਪਲਾਟ ਸਾਰੇ ਹੀ ਵੱਢਣੇ ਨੇ ਉਰੇ। ਆਹ ਮੂਹਰਲੀ ਵੱਢਣੀ ਆ, ਉਹ ਵੀ ਵੱਢਣੀ ਆ। ਤੇ ਆਹ ਟਰਾਲੀ 'ਚ ਪੈ ਰਹੇ ਨੇ ਦਾਣੇ। ਲੱਡੂ ਬਾਈ ਹੋਣੀ ਆ ਗਏ ਲੈ ਕੇ, ਆ ਦੇਖੋ। ਇਹਨੂੰ ਕਹਿ ਦੇ ਰਿੰਕੂ ਕਾ ਸਿਰੇ ਤੱਕੇ ਲੈ ਜਾ, ਇੱਥੋਂ ਹੀ ਨਾ ਮੋੜੇ ਹੁਣ। ਲਓ ਜੀ ਮਿੱਤਰੋ, ਇਹ ਮੱਕੀ ਆ 1890, 1890 ਦੀ ਵਢਾਈ ਚੱਲਦੀ ਆ। ਦੱਸਾਂਗੇ ਤੁਹਾਨੂੰ ਕੀ ਰੇਟ ਲੱਗੀ ਆ ਤੇ ਕੀ ਝਾੜ ਹੋਇਆ ਇਹਦਾ। ਮਨਪ੍ਰੀਤ ਬਾਈ ਦੀ ਆ ਖੜਾ। ਟੈਂਕ ਖਾਲੀ ਕਰਨ ਆਇਆ ਵਾ।
ਠੀਕ ਠੀਕ ਕੱਦ ਆ ਇਹਦਾ, ਜ਼ਿਆਦੇ ਵੱਧ ਨਹੀਂ ਤੇ ਜ਼ਿਆਦੇ ਘੱਟ ਨਹੀਂ। ਤੇ ਇਹ ਥੋੜੀ ਜੀ ਦੂਸਰੇ ਪਾਣੀ ਨੂੰ ਜੰਮੀ ਤੀ ਕਹਿੰਦਾ ਮਨਪ੍ਰੀਤ ਬਾਈ ਕਹਿੰਦਾ, ਉਹਦੇ ਕਰਕੇ ਕਹਿੰਦਾ ਚੱਕਰ ਪੈ ਗਿਆ। ਦੂਸਰੇ ਪਾਣੀ ਨੂੰ ਜੰਮਣ ਕਰਕੇ ਥੋੜਾ ਜਿਹਾ ਫਰਕ ਪੈ ਗਿਆ, ਉਹਦੇ ਕਰਕੇ ਝਾੜ ਵੀ ਥੋੜਾ ਮੋਟਾ ਹੋ ਸਕਦਾ, 1-2% ਦਾ ਫਰਕ ਹੋਵੇ। ਜਾਣੀ ਹਾਲੇ ਤੱਕ ਤਾਂ ਪੂਰਾ ਟੌਪ ਦਾ ਹੀ ਲੱਗਿਆ, ਬਾਕੀ ਹੁਣ ਤੋਲੇ ਦੇ ਪਤਾ ਲੱਗੂ। ਟਰਾਲੀ ਆਹ ਭਰੀ ਖੜੀ ਆ ਤੇ ਟਰਾਲੀ ਇੱਕ ਆਹ ਭਰੀ ਖੜੀ ਆ। ਇਹਦੀ ਆ ਗਈ ਵਾਰੀ 21 ਫੁੱਟੀ ਦੀ, ਲਾ ਰਿਹਾ ਗੇੜੇ। ਡੂੰਗੀ ਪੈ ਗਈ ਜੀ ਥੋੜੀ ਜਿਹੀ, ਉਹਦੇ ਕਰਕੇ ਜੰਮਣ 'ਚ 15-20 ਦਿਨ ਲੇਟ ਹੋ ਗਈ ਕਹਿੰਦਾ। ਬਾਕੀ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈ। ਕੰਮ ਚੱਲ ਪਿਆ ਆਪਣੇ ਏਰੀਏ 'ਚ ਥੋੜਾ ਥੋੜਾ ਮਿੱਠਾ ਮਿੱਠਾ ਜਿਹਾ, ਦੋ ਕੁ ਦਿਨ ਦਾ ਰੁੜਿਆ ਹੋਇਆ। ਤੇ ਮਸ਼ੀਨਾਂ ਲੱਗ ਗਈਆਂ ਦੇਖਣ। ਆਹ ਚੱਲਦੀ ਆ ਤੇ ਇੱਕ ਆਹ ਚੱਲਦੀ ਆ, ਦੇਖੋ ਸਾਹਮਣੇ, ਆਹ ਦੇਖੋ, ਆਹ ਖੜੀ ਆ, ਆਹ ਦੇਖੋ, ਆਹ ਖੜੀ ਆ ਲਾਲ ਰੰਗ ਦੀ। ਬਾਕੀ ਦੇਖੋ ਤੁਸੀਂ ਸਾਰਾ ਏਰੀਆ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਖੜੀ ਆ ਨਾ ਮੱਕੀ ਓ ਮੱਕੀ। ਸਾਰਾ ਏਰੀਆ ਮੱਕੀ ਦਾ ਆਪਣਾ ਇੱਥੇ। ਜਿੰਨੇ ਟੋਟਲ ਆਲੂ ਨੇ, ਤੁਹਾਨੂੰ ਅੱਗੇ ਵੀ ਦੱਸਦੇ ਆ, ਜਿੰਨੇ ਆਲੂ ਨੇ ਓਨਾ ਹੀ ਏਰੀਆ ਮੱਕੀ ਆ, ਸਮਝ ਲਓ। ਇੱਕ ਵੀ ਪਰਸੈਂਟ ਘੱਟ ਨਹੀਂ ਵੱਧ ਪਿਆ ਹੋਵੇ। ਕਾਰਨ ਵੀ ਕਣਕ ਵਾਲੇ ਪਲਾਟਾਂ ਦੇ ਵਿੱਚ ਵੀ ਥੋੜੇ ਮੋਟੇ ਉਹਨਾਂ 'ਚ ਬਿਜਾਈ ਹੋਈ ਆ, ਬਹੁਤੀ ਨਹੀਂ, ਯਾਨੀ ਥੋੜੀ ਜਿਹੀ ਹੋਈ ਆ ਅਚਾਰ ਚੂਰ ਵਾਸਤੇ। ਜੋਰ ਅਜਮਾਈ ਚੱਲਦੀ ਆ ਮਨਪ੍ਰੀਤ ਦੀ। ਆਹ ਦੇਖੋ ਟੂ ਵੀਲ ਟਰੈਕਟਰ ਬੈਕ ਕਰਕੇ ਤੋਰਿਆ ਆ ਬਾਬਿਆਂ ਦੇ ਕੋਲ। ਦੇਖਦੇ ਆ ਕੀ ਕਰਦਾ ਰੰਗ ਤਮਾਸ਼ਾ। ਤੁਰ ਤਾਂ ਪਿਆ, ਬਾਕੀ ਲਵੇ ਆ ਕੇ ਦੇਖਦੇ ਆ ਮਾਲ ਕਿੰਨਾ ਕੁ ਟਰਾਲੀ ਦੇ ਵਿੱਚ। 18 ਫੁੱਟੀ ਆ। ਆਉਂਦਾ ਤਾਂ ਹੈ, ਔਖਾ ਹੀ ਆਉਂਦਾ ਟਰੈਕਟਰ, ਪਰ ਵੇਟ ਪਏ ਹੋਣ ਕਰਕੇ ਖਿੱਚੀ ਆਉਂਦਾ। ਦੇਖਦੇ ਆ ਕੀ ਕਰਤੱਬ ਦਿਖਾਉਂਦਾ। ਇਹ ਉੱਪਰਲੇ ਖੇਤ ਚ ਆਉਣ ਲੱਗਿਆ। 3630 ਹੋਈਆਂ ਨਹੀਂ ਕਹਿੰਦੇ ਇਹਨੂੰ, ਕਹਿੰਦੇ ਤਾਂ ਹੀ ਕਹਿੰਦੇ ਨੇ 3630, ਚਾਹੇ ਟੂ ਵੀਲ ਆ ਚਾਹੇ ਫੋਰ ਵੀਲ ਆ। ਬੇਵਸ ਨੂੰ ਇਹ ਖੜੂਗਾ, ਨਹੀਂ ਤਾਂ ਆਊ ਏ ਆਊ।
ਜੀ ਮਿੱਤਰੋ, ਰੇਤਾ ਗਿਆ ਪਹੁੰਚ ਟਰਾਲੀ, ਨਵੇਂ ਮਕਾਨ ਦਾ ਪੈਣਾ ਲੈਂਟਰ। ਬਜਰੀ ਆਈ ਵੀ ਹੈ ਤੇ ਬਾਕੀ ਰੇਤਾ ਆ ਪਿਆ। ਕੰਮ ਚੱਲਦਾ ਕਲਬ ਦਾ, ਦੇਖੋ। ਲਓ ਜੀ, ਨਿਬੜ ਗਿਆ ਕੰਮ ਕਾਰ, ਗੇੜੇ ਰਹਿ ਗਏ ਦੋ ਤਿੰਨ ਕੁ। ਟਾਈਮ ਵੀ ਲੱਗ ਗਿਆ ਬਹੁਤ, 7:30 ਹੋ ਗਏ। ਚੱਲੀ ਜਾਂਦਾ ਕੰਮ ਕਾਰ, ਬਸ ਦੋ ਕੁ ਗੇੜੇ ਰਹਿ ਗਏ ਆ, ਖੰਭੇ ਤੱਕੇ ਆ। ਕਰੋ ਚੈੱਕ ਸ਼ਾਮ ਦਾ ਤੋਰਾ ਮਸ਼ੀਨ ਦਾ, ਕੋਈ ਫਰਕ ਨਹੀਂ। ਕਾਲਾ ਬਾਈ ਚਲਾ ਰਿਹਾ। ਮੀਂਹ ਨਾ ਪੈਣ ਕਾਰਨ ਇਸ ਵਾਰ ਪਿਛਲੇ ਸਾਲ ਨਾਲੋਂ ਥੋੜ੍ਹੇ ਜਿਹੇ ਝਾੜ ਹੋ ਸਕਦਾ ਘੱਟ ਰਹਿਣ।